ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹਰ ਸਾਲ ਪੀ ਆਰ ਇੱਕ ਸੌ ਛੱਬੀ ਦਾ ਰਕਬਾ ਪੰਜਾਬ ਹਰਿਆਣੇ ਦੇ ਵਿੱਚ ਵੱਧ ਰਿਹਾ ਹੈਗਾ, ਕਿਉਂਕਿ ਮੂੰਗੀ ਤੇ ਮੱਕੀ ਦਾ ਏਰੀਆ ਹਰ ਸਾਲ ਵੱਧਦਾ, ਹਰ ਸਾਲ ਪੀ ਆਰ ਇੱਕ ਸੌ ਛੱਬੀ ਦੀ ਡਿਮਾਂਡ ਵੱਧਦੀ ਜਾ ਰਹੀ ਹੈ। ਪਿਛਲੇ ਚਾਰ ਪੰਜ ਸਾਲ ਤੋਂ ਜਿਹੜੀ ਇਹ ਵੈਰਾਈਟੀ ਹਰ ਸਾਲ ਝਾੜ ਦਾ ਵੀ ਰਿਕਾਰਡ ਤੋੜਦੀ ਹੈ ਤੇ ਲੱਗਣ ਦੇ ਵਿੱਚ ਵੀ ਜਿਹੜਾ ਰਿਕਾਰਡ ਟੁੱਟਦਾ ਹੈ। ਕਿਸਾਨ ਦੇ ਕੋਲੋਂ ਪੀ ਆਰ ਇੱਕ ਸੌ ਛੱਬੀ ਦੀ ਸਹੀ ਟਾਈਮਿੰਗ ਤੇ ਬਰੀਡਡ ਸੀਡ ਬਾਰੇ ਜਿਹੜੀ ਨੌਲੇਜ ਲਵਾਂ, ਕਿਉਂਕਿ ਕਾਫੀ ਕਿਸਾਨ ਭਰਾ ਕਹਿ ਰਹੇ ਵੀ ਬਰੀਡਡ ਸੀਡ ਹੁੰਦਾ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਤੇ ਪਿੰਡ ਕੀ ਆਪਣਾ?
ਮੇਰਾ ਨਾਮ ਹੈਗਾ ਹਰਪ੍ਰੀਤ ਸਿੰਘ ਕਾਲੇਕਾ, ਪਿੰਡ ਕਮਾਲਪੁਰ, ਡਿਸਟ੍ਰਿਕਟ ਸੰਗਰੂਰ।
ਬਾਈ ਜੀ, ਪਹਿਲੇ ਤਾਂ ਪੀ ਆਰ ਇੱਕ ਸੌ ਛੱਬੀ ਦੀ ਸਾਨੂੰ ਪ੍ਰੋਪਰ ਜਾਣਕਾਰੀ ਦੇ ਦਿਓ, ਕਿਉਂਕਿ ਪਿਛਲੇ ਸਾਲ ਵੀ ਕਾਫੀ ਲੱਗੀ ਇੱਕ ਸੌ ਛੱਬੀ, ਇਸ ਵਾਰ ਵੀ ਮੂੰਗੀ ਤੇ ਮੱਕੀ ਵਾਲੇ ਏਰੀਏ ਦੇ ਵਿੱਚ ਰਿਕਾਰਡ ਤੋੜ ਲੱਗ ਰਹੀ ਹੈ। ਪਹਿਲਾਂ ਤਾਂ ਬਈ ਜੀ ਗੱਲ ਕਰਦੇ ਵਾ ਪਨੀਰੀ ਤੋਂ। ਪਨੀਰੀ ਹੈ ਜਿਹੜੀ ਕਿੰਨੇ ਬੀਜ ਦੇ ਨਾਲ ਤਿਆਰ ਕਰਨੀ ਚਾਹੀਦੀ ਹੈ ਇਹਦੀ?
ਪਨੀਰੀ ਯੂਨੀਵਰਸਿਟੀ ਕਹਿੰਦੀ ਹੈ ਜੀ ਵੀ ਅੱਠ ਕਿਲੋ ਆਪਣੀ ਅੱਠ ਕਿਲੋ ਬੀਜ ਇੱਕ ਕਿੱਲੇ ਵਾਸਤੇ ਬਹੁਤ ਹੁੰਦਾ, ਪਰ ਕਿਸਾਨਾਂ ਦਾ ਤਜਰਬਾ ਉਹ ਚਾਰ ਪੰਜ ਕਿਲੋ ਬੀਜ ਦੇ ਨਾਲ ਇੱਕ ਕਿੱਲੇ ਦੀ ਬਿਜਾਈ ਆਪਣਾ ਇੱਕ ਕਿੱਲੇ ਦੀ ਪਨੀਰੀ ਦੇ ਨਾਲ ਬੀਜ ਦਿੰਦੇ ਨੇ।
ਅੱਛਾ ਜੀ।
ਹਾਂਜੀ।
ਤੇ ਪਨੀਰੀ ਕਿੰਨੇ ਕੁ ਦਿਨ ਦੀ ਤਿਆਰ ਕਰਨੀ ਚਾਹੀਦੀ ਹੈ, ਕਿੰਨੇ ਕਿੰਨੇ ਦਿਨਾਂ ਦੀ ਹੋਵੇ?
ਇਹ ਵੈਰਾਈਟੀ ਦੇ ਵਿੱਚ ਕੁਛ ਕੁ ਨੁਕਤੇ ਨੇ ਵੀ ਆਪਾਂ ਜੇ ਇਹਦੀ ਟਰਾਂਸਪਲਾਂਟਿੰਗ ਪੰਦਰਾਂ ਜੁਲਾਈ 'ਤੇ ਆਪਣੀ ਪਨੀਰੀ ਇਹਦੀ ਆਪਾਂ ਵੀਹ ਤੋਂ ਲੈ ਕੇ ਪੱਚੀ ਕੁ ਦਿਨਾਂ ਦੀ ਜੇ ਪਨੀਰੀ ਇਹਦੀ ਖੇਤ ਦੇ ਵਿੱਚ ਲੱਗ ਜੇ ਤਾਂ ਇਹ ਵੈਰਾਈਟੀ ਸਾਰੀਆਂ ਵੈਰਾਈਟੀਆਂ ਨਾਲੋਂ ਇਹਦਾ ਝਾੜ ਜ਼ਿਆਦੇ ਆ ਅਤੇ ਇਹਨੂੰ ਕੋਈ ਰੋਗ ਵਗੈਰਾ ਜਾਂ ਝੁਲਸ ਰੋਗ ਜਾਂ ਮੰਨ ਲਓ ਐਂਡ ਤੱਕ ਹਰੀ ਰਹਿੰਦੀ ਆ ਅਤੇ ਇਹਨੂੰ ਕੋਈ ਬਿਮਾਰੀਆਂ ਦਾ ਹਮਲਾ ਨਹੀਂ ਹੁੰਦਾ ਅਤੇ ਸਾਰੀਆਂ ਵੈਰਾਈਟੀਆਂ ਨਾਲੋਂ ਝਾੜ ਇਹਦਾ ਜੇ ਆਪਾਂ ਪੰਦਰਾਂ ਜੁਲਾਈ ਤੋਂ ਬਾਅਦ ਲਾਈਏ, ਪਿਛਲੀ ਵਾਰ ਦੇਖੋ ਆਪਣੇ ਹੜ੍ਹਾਂ ਦੇ ਕਾਰਨ ਵੀਹ ਵੀਹ ਪੱਚੀ ਪੱਚੀ ਜੁਲਾਈ ਤੱਕ ਇਹ ਇਹਦੀ ਬਿਜਾਈ ਹੋਈ ਆ, ਫਿਰ ਵੀ ਝਾੜ ਰਿਕਾਰਡ ਤੋੜ ਝਾੜ ਆਏ ਨੇ ਪੀ ਆਰ ਇੱਕ ਸੌ ਛੱਬੀ ਦੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਤੀਹ ਜੁਲਾਈ ਤੱਕ ਵੀ ਲਾ ਲਓ ਲੱਗਦੀ ਰਹੀ ਹੈ, ਕਿਉਂਕਿ ਆਹ ਤੁਹਾਡੇ ਮੂਨਕ ਵਾਲੇ ਏਰੀਏ ਦੇ ਵਿੱਚ ਇੱਥੇ ਛੱਬੀ ਦਾ ਹੀ ਏਰੀਆ ਲੱਗਿਆ, ਜ਼ਿਆਦਾਤਰ ਛੱਬੀ ਲੱਗੀ ਹੈ, ਕਿਉਂਕਿ ਕਿਸਾਨਾਂ ਨੇ ਸੇਵਾ ਦੇ ਤੌਰ 'ਤੇ ਵੀ ਪੀ ਆਰ ਛੱਬੀ ਦਾ ਬੀਜ ਇੰਨਾ ਕੁ ਜਿਹੜਾ ਪਹਿਲਾਂ ਪੈਸੇ ਲੈ ਕੇ ਵਿਕਦਾ ਉਹ ਫਰੀ ਗਿਆ, ਕਾਰਨ ਵੀ ਬੀਜ ਦੀ ਡਿਮਾਂਡ ਸੀ, ਚਾਹੇ ਕਿਸੇ ਨੇ ਸੇਵਾ ਕੀਤੀ ਚਾਹੇ ਕਿਸੇ ਨੇ ਮੁੱਲ ਵੇਚਿਆ ਹੈ, ਉਹ ਬੀਜ ਦੀ ਡਿਮਾਂਡ ਸੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਡਿਮਾਂਡ।
ਦੂਸਰੀ ਗੱਲ ਬਈ, ਇਹ ਜਿਹੜਾ ਇਹਦਾ ਪੱਕਣ ਦਾ ਸਮਾਂ ਹੈ, ਕਿੰਨੇ ਕੁ ਦਿਨ ਦਾ ਸਹੀ ਸਮਾਂ ਗਾ
ਇਹ ਤਕਰੀਬਨ ਇੱਕ ਸੌ ਇੱਕ ਸੌ ਤੇਈ ਤੇ ਇੱਕ ਸੌ ਤੇਈ ਤੋਂ ਲੈ ਕੇ ਇੱਕ ਸੌ ਪੱਚੀ ਕੁ ਦਿਨ ਖੇਤ ਦੇ ਵਿੱਚ ਲੈ ਜਾਂਦੀ ਆ ਸਮੇਤ ਪਨੀਰੀ ਬੀਜ ਤੋਂ ਬੀਜ ਤੱਕ।
ਸਮੇਤ ਪਨੀਰੀ? ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਬਈ ਇਹਦੀ ਟਰਾਂਸਪਲਾਂਟਿੰਗ ਕਰਦੇ ਹਾਂ ਆਪਾਂ, ਸਹੀ ਝਾੜ ਲੈਣ ਦੇ
ਯੂਨੀਵਰਸਿਟੀ ਕਹਿੰਦੀ ਆ ਇੱਕ ਵਰਗ ਦੇ ਇੱਕ ਵਰਗ ਮੀਟਰ ਦੇ ਵਿੱਚ ਇਹ ਆਹ ਤੇਤੀ ਤੀਹ ਤੋਂ ਲੈ ਕੇ ਤੇਤੀ ਬੂਟੇ ਹੋਣੇ ਚਾਹੀਦੇ ਨੇ।
ਤੇਤੀ ਬੂਟੇ ਹੁਣ, ਕਹਿਣ ਦਾ ਭਾਵ ਵੀ ਸੰਘਣੀ ਹੋਵੇ ਜ਼ਿਆਦਾ, ਵੀ ਬਿਰਲੀ ਨਾ ਹੋਵੇ, ਪੈਰਾਂ ਦੀ ਬਿਰਲੀ ਨਾ ਹੋਵੇ।
ਹਾਂ ਹਾਂ ਸੰਘਣੀ ਹੋਵੇ ਬਿਰਲੇ ਪੈਰਾਂ ਦੀ।
ਜਿਹੜੀ ਬਈ ਯੂਰੀਆ ਖਾਦ ਹੈਗੀ, ਉਹ ਘੱਟੋ ਘੱਟ ਕਿੰਨੇ ਦਿਨਾਂ 'ਚ ਪੂਰੀ ਕਰਨੀ ਆਪਾਂ ਨੇ?
ਯੂਰੀਆ ਖਾਦ ਇਹਦੀ ਤੀਹ ਕੁ ਦਿਨਾਂ ਦੇ ਵਿੱਚ, ਪੱਚੀ ਤੋਂ ਲੈ ਕੇ ਤੀਹ ਕੁ ਦਿਨਾਂ ਦੇ ਵਿੱਚ ਇਹਦੀ ਯੂਰੀਆ ਖਾਦ ਪੂਰੀ ਹੋ ਜਾਣੀ ਚਾਹੀਦੀ ਹੈ।
ਠੀਕ ਹੈ ਜੀ।
ਹੂੰ।
ਸਪਰੇਅ ਬਈ ਸਭ ਨੂੰ ਪਤਾ ਵੀ ਇੱਕ ਸਪਰੇਅ ਇਹ ਲੈਂਦੇ ਆ।
ਇਹਦਾ ਖਰਚ ਹੀ ਬਾਈ ਜੀ ਕੋਈ ਨਹੀਂ ਹੈਗਾ, ਇੱਕ ਸਪਰੇਅ ਦੇ ਨਾਲ, ਉਹ ਵੀ ਜੇ ਆਪਾਂ ਨੇ ਕਰਨੀ ਆ, ਇੱਕ ਸਪਰੇਅ ਦੇ ਨਾਲ ਇਹ ਸਿਰੇ ਚੜ੍ਹ ਜਾਂਦੀ ਆ ਅਤੇ ਕੋਈ ਮਹਿੰਗੀ ਸਪਰੇਆਂ ਇਹਦੇ ਉੱਤੇ ਕਰਨ ਦੀ ਜ਼ਰੂਰਤ ਨਹੀਂ। ਅਤੇ ਇਹਦਾ ਜਿਹੜਾ ਨਾੜ ਆ ਐਂਡ ਤੱਕ ਹਰਾ ਰਹਿੰਦਾ।
ਠੀਕ ਹੈ।
ਇਸ ਵਾਰ ਮੂੰਗੀ, ਜਿੱਥੇ ਲੋਕ ਮੂੰਗੀ ਅਤੇ ਮੱਕੀ ਦੀ ਬਿਜਾਈ ਬਹੁਤ ਜ਼ਿਆਦਾ ਰਕਬੇ ਵਿੱਚ ਹੋਈ ਆ, ਉੱਥੇ ਤਕਰੀਬਨ ਇਹੀ ਵੈਰਾਈਟੀ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਲੱਗਦੀ।
ਠੀਕ ਹੈ ਬਾਈ ਜੀ।
ਹਾਂਜੀ।
ਦੂਸਰੀ ਗੱਲ, ਜਿਹੜਾ ਬਰੀਡਡ ਸੀਡ ਹੁੰਦਾ, ਉਹਦੇ ਬਾਰੇ ਕਿਸਾਨਾਂ ਦੇ ਕਾਫੀ ਸਵਾਲ ਆ ਵੀ ਉਹ ਕਿਸਾਨਾਂ ਨੂੰ ਲਾਉਣਾ ਚਾਹੀਦਾ ਜਾਂ ਨਾ, ਉਹਦਾ ਵੀ ਆਪਾਂ ਨੂੰ ਫਾਇਦਾ ਹੈ ਕਿ ਨਾ?
ਹੂੰ। ਬਰੀਡਰ ਸੀਡ ਬਾਈ ਜੀ ਆਪਣਾ ਜਿਹੜੇ ਯੂਨੀਵਰਸਿਟੀ ਦਿੰਦੀ ਆ, ਉਹ ਉਹਨਾਂ ਨੂੰ ਦਿੰਦੀ ਆ ਜਿਹੜੇ ਆਪਣੇ ਸੀਡ ਵਾਲੇ ਹੁੰਦੇ ਨੇ, ਜਿਹੜੇ ਆਪਣੇ ਐਮ ਓ ਯੂ ਕਰਾਉਂਦੇ ਨੇ। ਅਤੇ ਬਰੀਡਰ ਸੀਡ ਤੋਂ ਬਾਅਦ ਕਿਸਾਨ ਨੂੰ ਉਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੈਗਾ।
ਠੀਕ ਹੈ।
ਅਤੇ ਜਿਹੜਾ ਆਪਣਾ ਯੂਨੀਵਰਸਿਟੀ ਜਿਹੜਾ ਐਮ ਓ ਯੂ ਕਰਾਉਂਦਾ ਸੀਡ ਵਾਲੇ, ਉਸ ਤੋਂ ਬਾਅਦ ਬਰੀਡਰ ਤੋਂ ਬਾਅਦ ਫਾਊਂਡੇਸ਼ਨ ਬੀਜ ਤਿਆਰ ਹੋ ਜਾਂਦਾ ਅਤੇ ਫਾਊਂਡੇਸ਼ਨ ਤੋਂ ਬਾਅਦ ਟੀ ਐਲ ਸਰਟੀਫਾਈਡ ਬੀਜ ਤਿਆਰ ਹੋ ਜਾਂਦਾ।
ਠੀਕ ਹੈ ਜੀ। ਠੀਕ ਹੈ।
ਅਤੇ ਯੂਨੀਵਰਸਿਟੀ ਦੀ ਵਧੀਆ ਕਿਸਮ ਆ ਇਹ, ਅਤੇ ਇਸ ਛੇ ਸੱਤ ਸਾਲ ਪਹਿਲਾਂ ਕਿਸਮ ਆਈ ਸੀਗੀ ਅਤੇ ਹੁਣ ਕਿਸਾਨ ਦੀ ਹਰਮਨ ਪ੍ਰਿ ਵੈਰਾਈਟੀ, ਹਰਮਨ ਪਿਆਰੀ ਵੈਰਾਈਟੀ ਬਣੀ ਆ ਪੀ ਆਰ ਇੱਕ ਸੌ ਛੱਬੀ।
ਠੀਕ ਠੀਕ।
ਸਾਰੀਆਂ ਵੈਰਾਈਟੀਆਂ ਨਾਲੋਂ ਇਹ ਕਿਸਮ ਦਾ ਝਾੜ ਅਤੇ ਨਾਲੇ ਪਾਣੀ ਦੀ ਬਚਤ ਹੁੰਦੀ ਆ। ਪੀ ਆਰ ਇੱਕ ਸੌ ਛੱਬੀ ਲਾਓ ਅਤੇ ਖਰਚਾ ਵੀ ਬਹੁਤ ਘੱਟ ਆ,
ਤੇ ਦੂਸਰੀ ਗੱਲ ਬਈ, ਕਣਕ ਬੀਜਣ ਵਿੱਚ ਕੋਈ ਦਿੱਕਤ ਨਹੀਂ ਹੈ ਨਾ?
ਕੋਈ ਦਿੱਕਤ ਨਹੀਂ ਆਉਂਦੀ ਆਪਾਂ।
ਜਿਵੇਂ ਮਰਜ਼ੀ ਪਰਾਲ ਖੜਿਆ ਕੇ ਸੁਪਰ ਸੀਡਰ ਨਾਲ ਇਹਦੀ ਕਣਕ ਦਾ ਬੀਜ ਵਗੈਰਾ ਕਰ ਦਿਓ।
ਹਾਂ ਹਾਂ, ਇਹਦੀ ਪਰਾਲੀ ਬਹੁਤ ਘੱਟ ਹੁੰਦੀ ਹੈ।
ਤੇ ਦੂਸਰੀ ਗੱਲ ਬਈ, ਜਿਹੜੀ ਤੁਸੀਂ ਬਰੀਡਰ ਸੀਡ ਦੀ ਗੱਲ ਕੀਤੀ ਹੈ, ਉਹ ਲਾਇਸੈਂਸ ਵਾਲੇ ਬੰਦਿਆਂ ਨੂੰ ਮਿਲਦਾ, ਕਹਿਣ ਦਾ ਭਾਵ ਵੀ ਉਹਦੇ ਵਿੱਚ ਕਿਸਾਨ ਜਿਹੜੇ ਸ਼ਾਮਲ ਨਹੀਂ ਹੁੰਦੇ ਹੈਗੇ।
ਹਾਂ, ਲਾਇਸੈਂਸ ਵਾਲੇ ਬੰਦੇ ਉਹ ਸ਼ਾਮਲ ਨਹੀਂ ਹੁੰਦੇ, ਕਿਸਾਨ ਨੂੰ ਕੋਈ ਫਾਇਦਾ ਨਹੀਂ ਹੈਗਾ ਜੀ ਲਾਉਣ ਦਾ।
ਹਾਂ, ਜੇ ਕਿਸੇ ਕੋਲੇ ਲਾਇਸੈਂਸ ਆ, ਉਹ ਬਰੀਡਰ ਸੀਡ ਲੈ ਕੇ ਅੱਗੇ ਬੀਜ ਮਲਟੀਪਲਾਈ ਕਰਦਾ, ਫਿਰ ਆਪਾਂ ਨੂੰ ਜਿਹੜਾ ਬੀਜ ਤਿਆਰ ਕਰ ਲੈਂਦਾ।
ਅਤੇ ਹਾਂ, ਠੀਕ ਹੈ ਜੀ।
ਤੇ ਹੋਰ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਇੱਕ ਇਸ ਕਿਸਮ ਬਾਰੇ?
ਇਹ ਕਿਸਮ ਸਭ ਤੋਂ ਵਧੀਆ ਕਿਸਮ ਆ, ਸਾਰੀਆਂ ਵੈਰਾਈਟੀਆਂ ਦੇ ਨਾਲੋਂ ਝਾੜ ਇਹਦਾ ਵੱਧ ਆ ਅਤੇ ਦੂਜੇ ਨੰਬਰ 'ਤੇ ਟਾਈਮ ਸਿਰ ਇਹ ਵੈਰਾਈਟੀ ਬੀਜ ਕੇ ਕਣਕ ਵੱਢ ਵਢਾਈ ਹੋ ਜਾਂਦੀ ਹੈ ਅਤੇ ਟਾਈਮ 'ਤੇ ਕਣਕ ਬੀਜੀ ਜਾਂਦੀ ਆ ਅਤੇ ਝਾੜ ਖਰਚਾ ਬਹੁਤ ਘੱਟ ਆ, ਵੈਰਾਈਟੀ 'ਤੇ ਖਰਚਾ ਨਾ ਮਾਤਰਾ ਅਤੇ ਸਭ ਤੋਂ ਵਧੀਆ ਆਉਣ ਵਾਲੇ ਟਾਈਮ ਦੀ ਸਭ ਤੋਂ ਵਧੀਆ ਕਿਸਮ ਹੈ।
ਠੀਕ ਹੈ। ਡੀ ਐਸ ਆਰ ਰਾਹੀਂ ਵੀ ਸਿੱਧੀ ਬਿਜਾਈ ਵੀ ਕਰ ਸਕਦੇ ਆ?
ਡੀ ਐਸ ਆਰ ਰਾਹੀਂ ਕਰ ਸਕਦੇ ਹਾਂ ਅਤੇ ਜੂਨ ਦੇ ਵਿੱਚ ਕਰ ਸਕਦੇ ਹਾਂ। ਡੀ ਐਸ ਆਰ ਦੇ ਨਾਲ ਇਹ ਕਿਸਮ ਤਕਰੀਬਨ ਸੱਤ ਅੱਠ ਦਿਨ ਹੋਰ ਵੀ ਪਹਿਲਾਂ ਆ ਜਾਂਦੀ।
ਠੀਕ ਹੈ।
ਹਾਂਜੀ, ਉਹੀ ਡੀ ਆਪਾਂ ਥੋੜ੍ਹੀ ਜਿਹੀ ਜੇ ਲੇਟ ਲੈ ਕੇ ਜਾਈਏ, ਇਹਦਾ ਝਾੜ ਸਾਰੀਆਂ ਕਿਸਮਾਂ ਦੇ ਨਾਲੋਂ ਵੱਧ ਆ। ਜੇ ਆਪਾਂ ਦੋ ਕੁ ਗੱਲਾਂ ਚੇਤੇ ਰੱਖੀਏ, ਇੱਕ ਤਾਂ ਪਨੀਰੀ ਇਹਦੀ ਵੀਹ ਤੋਂ ਲੈ ਕੇ ਪੱਚੀ ਕੁ ਦਿਨਾਂ ਦੇ ਵਿੱਚ ਲਾ ਦਈਏ ਅਤੇ ਪੰਦਰਾਂ ਜੁਲਾਈ ਤੋਂ ਬਾਅਦ ਇਹਦੀ ਟਰਾਂਸਪਲਾਂਟਿੰਗ ਕਰੀਏ।
ਠੀਕ ਹੈ। ਠੀਕ ਹੈ ਜੀ, ਸ਼ੁਕਰੀਆ ਬਾਈ।
ਹਾਂਜੀ।